ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਕਹਿੰਦਾ। ਜੋ ਇਹ ਆਰੋਪ ਨੇ ਬਿਲਕੁਲ ਸਰਾਸਰ ਅ, ਮੈਂ ਇਹਨਾਂ ਨੂੰ ਨਕਾਰਦਾ ਹਾਂ, ਕਿਉਂਕਿ ਇਹੋ ਜਿਹੀ ਕੋਈ ਵੀ ਜੋ ਐਕਟੀਵਿਟੀ ਜਾਂ ਇਹੋ ਜਿਹਾ ਕੋਈ ਵੀ ਕੰਮ ਜਿਹੜਾ ਨਹੀਂ ਹੋਇਆ। ਬਸ ਥੋੜ੍ਹੀ ਬਹੁਤੀ ਤੂੰ ਤੂੰ ਮੈਂ ਮੈਂ ਸੀ ਇਹਨਾਂ ਦੋਨਾਂ ਵਿੱਚ ਹੋਈ, ਦਵਿੰਦਰ ਤੇ ਅ, ਆਪਣੇ ਕੈਲਾਸ਼ ਚੰਦਰ ਜੀ 'ਚ। ਹੋਰ ਇਸ ਤੋਂ ਬਾਅਦ ਕੁਛ ਨਹੀਂ ਹੋਇਆ ਕਿ ਕੋਈ ਕਵੇ ਕਿ ਕਿਸੇ ਦੀ ਪਗੜੀ ਉਤਾਰੀ ਗਈ, ਇਹੋ ਜਿਹਾ ਕੁਛ ਨਹੀਂ।
ਪੋਲੀਟੀਕਲ ਰੰਗ ਤੇ ਨਹੀਂ ਦਿੱਤਾ ਜਾ ਰਿਹਾ?
ਪੋਲੀਟੀਕਲ ਰੰਗ ਦਿੱਤਾ ਜਾ ਰਿਹਾ ਹੈ। ਬਿਕਰਮ ਮਜੀਠੀਆ ਜੀ ਰੋਜ਼ ਪ੍ਰੈਸ ਕਾਨਫਰੰਸ ਕਰਦੇ ਨੇ ਔਰ ਮੈਨੂੰ ਨਹੀਂ ਸਮਝ ਆਉਂਦੀ ਕਿ ਉਹ ਇੰਨੇ ਵਿਹਲੇ ਨੇ ਕਿ ਇੱਕੋ ਹੀ ਕੰਮ ਦੇ ਉੱਤੇ ਬਸ ਪ੍ਰੈਸ ਕਾਨਫਰੰਸ ਕਰੀ ਜਾਂਦੇ ਨੇ ਇੱਕੋ ਗੱਲ ਦੇ ਉੱਤੇ।
ਕੀ ਸਮਝਦੇ ਹੋ ਐਮਐਲਏ ਸਾਹਿਬ, ਤੁਹਾਡੇ ਸਾਥੀਆਂ ਤੇ ਪਰਚਾ ਹੋ ਗਿਆ, ਉਹ ਵੀ ਕੈਲਾਸ਼ ਚੰਦਰ ਦੇ ਕਹਿਣ ਤੇ, ਤੁਸੀਂ ਕਹਿ ਰਹੇ ਹੋ ਕਿ ਐਸੀ ਕੋਈ ਗੱਲ ਨਹੀਂ ਹੋਈ, ਫਿਰ ਪੁਲਿਸ ਨੇ ਕਿਹਦੇ ਦਬਾਅ ਹੇਠ ਆ ਕੇ ਪਰਚਾ ਕਰ
ਦੇਖੋ, ਪੁਲਿਸ ਨੇ ਆਪਣੇ ਮੁਲਾਜ਼ਮ ਨੂੰ ਥੋੜ੍ਹਾ ਜਿਹਾ ਸੇਫ ਕਰਨ ਵਾਸਤੇ ਉਹ ਪਰਚਾ ਜਿਹੜਾ ਦਰਜ ਕੀਤਾ ਹੈ। ਹਾਲਾਂਕਿ ਜੋ ਵੀ ਹੈ ਸਾਰੀ ਸਿੰਪਲ ਜਿਹੀ ਗੱਲ, ਤੁਸੀਂ ਵੀਡੀਓ ਦੇਖੀ ਹੈ, ਕਿਸੇ ਵੀਡੀਓ ਦੇ ਵਿੱਚ ਵੀ ਅਹ, ਇਹੋ ਜਿਹੀ ਹਰਕਤ ਨਹੀਂ ਹੈ, ਇਹੋ ਜਿਹਾ ਕੋਈ ਵੀ ਅਹ, ਮਸਲਾ ਨਹੀਂ ਸਾਹਮਣੇ ਆਉਂਦਾ ਕਿ ਜਿਹਦੇ ਵਿੱਚ ਦਸਤਾਰ ਜਿਹੜੀ ਉਤਰੀ ਹੋਵੇ।
ਕੀ ਕਹੇ ਦੇਖ ਰਹੇ ਆ ਵੀ ਇੰਟਰ ਹੁੰਦੇ ਆ ਉਦੋਂ ਵੀ ਪਗੜੀ ਜਿਹੜੀ ਆ ਪਹਿਨੀ ਹੋਈ ਆ, ਜਦੋਂ ਜਾਂਦੇ ਉਦੋਂ ਵੀ ਪਹਿਨੀ ਹੋਈ ਆ, ਇਹ ਇਸ਼ੂ ਕਿਉਂ ਕ੍ਰੀਏਟ ਹੋਇਆ?
ਦੇਖੋ, ਕਈ ਵਾਰ ਹੁੰਦਾ ਆ ਵੀ ਮੈਂ ਬਿਕਰਮ ਮਜੀਠੀਆ ਦੇ ਖਿਲਾਫ, ਕਿਉਂਕਿ ਉਹਨਾਂ ਦੀ ਜਿਹੜਾ ਝੂਠ ਬੋਲਦੇ ਨੇ ਬਾਰ-ਬਾਰ, ਉਸ ਝੂਠ ਨੂੰ ਮੈਂ ਪਬਲਿਕ ਦੇ ਸਾਹਮਣੇ ਲਿਆਉਂਦਾ ਵਾਂ। ਤੋ ਬਿਕਰਮ ਮਜੀਠੀਆ ਉਸ ਟੌਪਿਕ ਦੇ ਉੱਤੇ ਜ਼ਿਆਦਾ ਅ, ਗੱਲ ਤਾਂ ਕਰਦੇ ਨੇ ਕਿਉਂਕਿ ਮੇਰੇ ਨਾਲ ਖੁੰਦਕ ਖਾਂਦੇ ਨੇ, ਇਸ ਕਰਕੇ ਜ਼ਿਆਦਾ ਅ, ਜਿਹੜੀਆਂ ਪ੍ਰੈਸ ਕਾਨਫਰੰਸ ਇਸੇ ਕਰਕੇ ਕਰ ਰਹੇ ਨੇ।
ਪਰ ਐਸਆਈ ਵੱਲੋਂ ਦੋਸ਼ ਲੱਗਣੇ ਐਮਐਲਏ ਤੇ, ਐਮਐਲਏ ਦੇ ਸਾਥੀਆਂ ਤੇ, ਪੋਲੀਟੀਕਲੀ ਇੰਟਰਫੇਰੈਂਸ ਤੇ ਹੋ ਗਈ, ਇੱਕ ਡਿਫਰੈਂਟ ਇਸ਼ੂ ਹੋ ਗਿਆ, ਬਟ ਇੱਕ ਪੁਲਿਸ ਅਧਿਕਾਰੀ ਵੱਲੋਂ ਇਹ ਗੱਲ ਕਹਿਣੀ ਕਿ ਮੈਨੂੰ ਅੰਦਰ ਵਾੜ ਕੇ ਕੁੱਟਿਆ ਗਿਆ, ਉਹਨਾਂ ਦੀ ਕੀ ਰੰਜਿਸ਼ ਤੁਹਾਡੇ ਨਾਲ?
ਅ, ਦੇਖੋ, ਐਕਚੁਅਲੀ ਜਿਹੜੀ ਅਸਲੀ ਗੱਲ ਸੀ, ਮੈਂ ਇਹਨਾਂ ਨੂੰ ਬੁਲਾਇਆ ਸੀਗਾ ਰਾਜੀਨਾਮੇ ਵਾਸਤੇ। ਅ, ਤੁਹਾਨੂੰ ਪਤਾ ਹੋਏਗਾ ਕਿ ਕੱਲ੍ਹ ਦੋ ਮੌਤਾਂ ਹੋਈਆਂ, ਸੁਸਾਈਡ ਕੀਤਾ ਕਪੂਰਥਲੇ ਦੇ ਵਿੱਚ। ਸਿਰਫ ਤੇ ਸਿਰਫ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਪ੍ਰੈਸ਼ਰ ਸੀਗਾ ਉਹਨਾਂ ਦੇ ਉੱਤੇ ਪੈ ਰਿਹਾ ਸੀ, ਜਿਸ ਕਰਕੇ ਉਹ ਦੋਨਾਂ ਨੇ ਸੁਸਾਈਡ ਕਰ ਲਿੱਤੀ। ਇਹੀ ਮਸਲਾ ਸੇਮ ਹੀ ਇੱਥੇ ਬਣ ਰਿਹਾ ਸੀ। ਅ, ਜੋ ਸਾਡੇ ਹਰਜਿੰਦਰ ਸਿੰਘ ਜੀ ਨੇ, ਮੇਰੇ ਦੋਸਤ ਵੀ ਕਹਿ ਸਕਦੇ ਹੋ ਤੁਸੀਂ, ਜਿਨ੍ਹਾਂ ਤੇ ਐਫ ਆਈ ਆਰ ਦਰਜ ਹੋਈ ਹੈ, ਉਹਨਾਂ ਦੀ ਬਿਟੀਆ ਦਾ ਮਸਲਾ ਸੀ ਔਰ ਇਹ ਕੈਲਾਸ਼ ਚੰਦਰ ਕਹਿੰਦਾ ਸੀ ਲੋਕਾਂ ਨੂੰ ਕਿ ਮੇਰੇ ਕੋਲ ਉਹਨਾਂ ਦੀਆਂ ਜਿਹੜੀਆਂ ਨਿਊਡ ਫੋਟੋਆਂ ਜਿਹੜੀਆਂ ਪਈਆਂ ਨੇ, ਨਿਊਡ ਵੀਡੀਓ ਪਈਆਂ ਨੇ, ਮੈਂ ਤੇ ਜਿਹੜੀ ਹਰਜਿੰਦਰ ਸਿੰਘ ਦੀ ਬੇਇੱਜ਼ਤੀ ਪੂਰੀ ਕਰਾਂਗਾ। ਔਰ ਇਸੇ ਕਰਕੇ ਹਰਜਿੰਦਰ ਸਿੰਘ ਜੀ ਵੀ ਡਿਪਰੈਸ਼ਨ ਸੀਗੇ ਔਰ ਉਹ ਕਹਿੰਦੇ ਕਿ ਮੈਂ ਸੁਸਾਈਡ ਕਰ ਲੈਣੀ ਹੈ। ਮੈਂ ਇਸੇ ਸਿਲਸਿਲੇ ਨੂੰ ਮੁਕਾਉਣ ਵਾਸਤੇ ਜਿਹੜਾ ਸੀਗਾ ਕੈਲਾਸ਼ ਚੰਦਰ ਨੂੰ ਬੁਲਾਇਆ ਸੀ।
ਤੇ ਇੰਡੀਅਨ ਸੀ ਫਿਲਮ ਦਾ ਸੀਨ ਤੇ ਨਹੀਂ ਸੰਨੀ ਦਿਓਲ ਆਂਦੇ ਆ ਵੀ ਅੰਦਰੋਂ ਕੁੱਟਮਾਰ ਕਰਕੇ ਤੇ ਅੰਦਰ ਰੱਖ ਤੇ ਹੱਸ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੁੱਟਮਾਰ ਕੋਈ ਕੁਛ ਨਹੀਂ ਹੋਇਆ। ਤੋ ਸਰਾ
ਪਹਿਲੀ ਜਿਹੜੀ ਤੁਸੀਂ ਪਹਿਲੀ ਇੱਕ ਆਪਣਾ ਪੱਖ ਰੱਖਿਆ ਸੀ, ਉਸ ਵਿੱਚ ਤੁਸੀਂ ਕਿਹਾ ਸੀ ਧੱਕਾ ਮੁੱਕੀ ਜ਼ਰੂਰ ਉਸ
ਹਾਂ, ਧੱਕਾ ਮੁੱਕੀ ਹੋਈ ਹੋਏਗੀ, ਬਟ ਮੇਰੇ ਸਾਹਮਣੇ ਨਹੀਂ ਇਹੋ ਜਿਹੀ ਕੋਈ ਗੱਲ
ਤੁਸੀਂ ਉਸ ਵੇਲੇ ਮੌਜੂਦ ਸੀ ਜੀ ਇੱਥੇ ਦਫ਼ਤਰ?
ਉਸ ਵੇਲੇ
ਮੈਂ ਆਪਣੇ ਨਾਲ ਦੇ ਆਫਿਸ 'ਚ ਹੀ ਮੈਂ ਪਰਸਨਲ ਥੋੜਾ ਮੀਟਿੰਗ ਦੇ ਵਿੱਚ ਸੀਗਾ ਦੋਸਤਾਂ ਦੇ ਨਾਲ।
ਪਰ ਅੱਜ ਤੁਸੀਂ ਕਹਿ ਰਹੇ ਬਹਿਸ ਹੋਈ ਤਾਂ ਕੰਮ, ਹੁਣ ਤੁਸੀਂ ਕਹਿ ਰਹੇ ਧੱਕਾ।
ਨਹੀਂ, ਬਹਿਸ ਹੋਈ ਆ, ਮੇਰੇ ਸਾਹਮਣੇ ਧੱਕਾ ਮੁੱਕੀ ਨਹੀਂ ਹੋਈ, ਬਹਿਸ ਹੋਈ ਆ। ਬਹਿਸ ਤੋਂ ਬਾਅਦ ਅੱਜ ਅਗਰ ਧੱਕਾ ਮੁੱਕੀ ਮਾੜੀ ਮੋਟੀ ਹੋਈ ਵੀ ਹੋਏਗੀ, ਉਹ ਇਸ ਤਰ੍ਹਾਂ ਦੀ ਨਹੀਂ ਕਿ ਕਿਸੇ ਦੀ ਪੱਗ ਉਤਰ ਜਾਏਗੀ, ਇਹੋ ਜਿਹਾ ਕੋਈ ਮਸਲਾ ਨਹੀਂ।
ਪਰ ਫਿਰ ਵੀ ਧੱਕਾ ਮੁੱਕੀ ਵੀ ਹੋਣਾ ਕਿ ਲੱਗਦਾ ਨਹੀਂ ਕਿ ਪੁਲਿਸ ਦੀ ਵਰਦੀ ਨੂੰ ਹੱਥ ਪਾਉਣ ਦੇ ਬਰਾਬਰ ਇੱਕੋ ਹੀ ਹੈ? ਤੁਸੀਂ ਐਡਵੋਕੇਟ, ਤੁਹਾਨੂੰ ਜ਼ਿਆਦਾ ਪਤਾ ਇਸ ਬਾਰੇ।
ਦੇਖੋ, ਅ, ਉਸ ਟਾਈਮ ਜਦੋਂ ਅ, ਲੜਕੀ ਦਾ ਮਸਲਾ ਹੁੰਦਾ ਆ ਨਾ, ਲੜਕੀ ਦੇ ਮਸਲੇ ਕਰਕੇ ਜਿਹੜੀਆਂ ਅ, ਗੁੱਸਾ ਆ ਉਹ ਬਹੁਤ ਜ਼ਿਆਦਾ ਹੁੰਦਾ ਹੈ। ਉਸ ਟਾਈਮ ਤੇ ਕੋਈ ਇਹ ਨਹੀਂ ਦੇਖਦਾ ਕਿ ਮੇਰੀ ਬਿਟੀਆ ਦੀ ਜਿਹੜੀ ਬੇਇੱਜ਼ਤੀ ਆ, ਇਨਸਲਟ ਕੌਣ ਕਰ ਰਿਹਾ, ਮੇਰੀ ਬੱਚੀ ਦੀ ਇੱਜ਼ਤ ਕੌਣ ਖਰਾਬ ਕਰ ਰਿਹਾ। ਉਸ ਵਕਤ ਕੋਈ ਉਹ ਨਹੀਂ ਦੇਖਦਾ ਕਿ ਮੇਰੇ ਪੁਲਿਸ ਵਾ- ਅ, ਵਾਲਾ ਕਰ ਰਿਹਾ ਜਾਂ ਕੌਣ ਕਰ ਰਿਹਾ। ਗੁੱਸਾ ਹੈ ਸੀ, ਉਹ ਵੀ ਸੁਸਾਈਡ ਕਰਨ ਦੀਆਂ ਗੱਲਾਂ ਕਰਦੇ ਸਨ। ਉਸੇ ਗੁ- ਗੁੱਸੇ ਨੂੰ ਮੈਂ ਠੰਡਾ ਕਰਨ ਵਾਸਤੇ ਜਿਹੜਾ ਇਹਨਾਂ ਨੂੰ ਬੁਲਾਇਆ ਸੀ।
ਇਹ ਮੰਨ ਕੇ ਚੱਲੀਏ ਫਿਰ ਕੈਲਾਸ਼ ਚੰਦਰ ਬੇਟੀ ਦੀਆਂ ਵੀਡੀਓ ਜਾਂ ਫੋਟੋਆਂ ਦੇ ਜ਼ਰੀਏ ਇਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ?
ਬਿਲਕੁਲ ਜੀ, ਕੈਲਾਸ਼ ਚੰਦਰ ਬਲੈਕਮੇਲ ਕਰ ਰਹੇ ਸੀ ਔਰ ਕੁਝ ਲੋਕਾਂ ਨੂੰ ਅ, ਇਹਨਾਂ ਨੇ ਕਿਹਾ ਵੀ ਵੀ ਤੁਹਾਡਾ ਵੱਡਾ ਸਰਕਲ ਇੰਚਾਰਜ ਬਣਿਆ ਫਿਰਦਾ ਆ, ਇਸ ਨੂੰ ਮੈਂ ਠੀਕ ਕਰੂੰਗਾ, ਇਹੋ ਜਿਹੀਆਂ ਗੱਲਾਂ ਇਹਨਾਂ ਨੇ ਕੀਤੀਆਂ।
ਐਸਆਈ ਦੇ ਜਿਹੜੀ ਬਲੈਕਮੇਲ ਦੀ ਤੁਸੀਂ ਗੱਲ ਕੀਤੀ, ਇਹਦੀ ਕੋਈ ਕੰਪਲੇਂਟ ਉਹਦੇ ਉੱਚ ਅਧਿਕਾਰੀਆਂ ਨੂੰ, ਐਸਐਸਪੀ ਜਾਂ ਡਿਪਟੀ ਵਗੈਰਾ ਨੂੰ ਦਿੱਤੀ ਗਈ?
ਅ, ਨਹੀਂ, ਉਹਨਾਂ ਦੀ ਇੱਕ ਆਲਰੇਡੀ ਜਿਹੜੀ ਕੰਪਲੇਂਟ ਸੀਗੀ, ਉਹ ਦਸ ਦਿਨ ਪਹਿਲਾਂ ਉਹਨਾਂ ਨੇ ਬਿਆਨ ਦਰਜ ਕਰਵਾਏ ਸੀ ਇਸੇ ਥਾਣੇ 'ਚ ਕਿ ਅਜਿਹਾ ਮਸਲਾ ਹੋ ਰਿਹਾ ਆ, ਪਰ ਪੁਲਿਸ ਨੇ ਉਸ ਤੇ ਕੋਈ ਕਾਰਵਾਈ ਨਹੀਂ ਸੀ ਕੀਤੀ। ਇਹਦੇ ਵਿੱਚ ਦੇਖੋ, ਡੇਢ ਸਾਲ ਦੀ ਜੋ ਸਾਡੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹਦੇ ਉੱਤੇ ਮ, ਜੋ ਅਕਾਲੀ ਦਲ ਦੇ ਬਿਕਰਮ ਮਜੀਠੀਆ ਜੀ ਨੇ, ਉਹਨਾਂ ਨੂੰ ਹੁਣ ਕੋਈ ਮੁੱਦਾ ਨਹੀਂ ਮਿਲ ਰਿਹਾ। ਬਸ ਇਹੋ ਜਿਹੇ ਛੋਟੇ-ਮੋਟੇ ਮੁੱਦਿਆਂ ਨੂੰ ਜਿਹੜਾ ਹੈ ਉਹ ਅ, ਕਰਦੇ ਨੇ, ਅੱਗ ਨੂੰ ਤੇਲ ਪਾਉਂਦੇ ਨੇ। ਮੈਂ ਇੱਕ ਗੱਲ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ, ਅਗਰ ਕੋਈ ਸੁਸਾਈਡ ਕਰ ਲੇ, ਕੀ ਗੱਲ ਇਹ ਇਹਨਾਂ ਨੂੰ ਚਾਹੀਦਾ ਹੈ? ਜਾਂ ਜਿੱਦਾਂ ਹੁਣ ਆਹ ਦੋ ਬੱਚੇ, ਦੋ ਦੋ ਨੌਜਵਾਨਾਂ ਨੇ ਸੁਸਾਈਡ ਕੀਤਾ ਹੈ ਪੁਲਿਸ ਪ੍ਰਸ਼ਾਸਨ ਤੋਂ ਤੰਗ ਆ ਕੇ, ਅਜਿਹੀ ਸਥਿਤੀ ਇੱਥੇ ਬਣ ਰਹੀ ਸੀ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਨੇ, ਅਸੀਂ ਕਿਸੇ ਧੀ ਭੈਣ ਦੀ ਇੱਜ਼ਤ ਜਿਹੜੀ ਆ ਉਹ ਅ, ਰੁਲਣ ਨਹੀਂ ਦੇਣੀ ਚਾਹੁੰਦੇ, ਪਰ ਜੇਕਰ ਕੋਈ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਕਰਦਾ ਹੈ ਤਾਂ ਉਹਦੇ ਖਿਲਾਫ ਕਾਨੂੰਨੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤਾਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਕੈਲਾਸ਼ ਚੰਦਰ ਤੇ ਵੀ ਪ੍ਰੋਪਰ ਜੋ ਇਨਕੁਆਇਰੀ ਕਰਕੇ ਉਹ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਜਾਏ।